ਬੇਨਤੀ ਕਰਦਾ, ਜਿੰਨਾ ਚਿਰ ਗੁਰਦੁਆਰਾ ਸਾਹਿਬ ਆਉਣਾ ਹੈ ਨਾ, ਕੋਸ਼ਿਸ਼ ਕਰਿਆ ਕਰੀਏ ਓਨਾ ਚਿਰ ਅਸੀਂ ਗੁਰੂ ਦੇ ਕੋਲ ਬੈਠੀਏ, ਭਾਵ ਆਪਣੇ ਆਪ ਨਾਲ ਬੈਠੀਏ। ਤੇ ਸਵਾਲ ਪੈਦਾ ਹੁੰਦਾ ਨਾ ਜੀ, ਅਸੀਂ ਆਪਣੇ ਆਪ ਨਾਲ ਹੀ ਬੈਠਦੇ ਹਾਂ। ਉਹਦਾ ਆਨਸਰ ਇਹ ਹੈ ਇਸ ਸਵਾਲ ਦਾ, ਆਪਣੇ ਆਪ ਨਾਲ ਬੈਠਣਾ ਕਿਵੇਂ? ਮੇਰੇ ਤੇ ਮੇਰੇ ਗੁਰੂ ਦੇ ਵਿਚਕਾਰ, ਮੇਰੇ ਤੇ ਮੇਰੇ ਦੇ ਵਿਚਕਾਰ ਜਿਹਨੂੰ ਮੈਂ ਮਿਲਣਾ ਚਾਹੁੰਦਾ ਹਾਂ, ਕੋਈ ਆਉਣਾ ਨਹੀਂ ਚਾਹੀਦਾ। ਦੋ ਪਿਆਰ ਕਰਨ ਵਾਲਿਆਂ ਦੇ ਵਿੱਚ ਜਦੋਂ ਤੀਜਾ ਆ ਕੇ ਰਲ ਜਾਂਦਾ ਨਾ, ਯਾਦ ਰੱਖੋ ਉਹ ਪਿਆਰ ਨਿਭਦਾ ਨਹੀਂ, ਫਿਰ ਟੁੱਟ ਜਾਇਆ ਕਰਦਾ। ਅਕਸਰ ਹੀ ਪਤੀ ਪਤਨੀ ਦੇ ਵਿਚਕਾਰ ਜਦੋਂ ਤੀਜਾ ਆਉਂਦਾ ਹੈ ਨਾ, ਤੇ ਪਿਆਰ ਦੇ ਵਿੱਚ ਫਿੱਕ ਪੈ ਜਾਇਆ ਕਰਦੀ ਹੈ। ਕਈ ਮਿਸਅੰਡਰਸਟੈਂਡਿੰਗ ਇੰਨੀਆਂ ਕੁ ਪੈਦਾ ਹੋ ਜਾਂਦੀਆਂ ਨੇ ਕਿ ਉਹਨਾਂ ਨੂੰ ਦੂਰ ਕਰਦਿਆਂ ਕਰਦਿਆਂ ਉਹਨਾਂ ਨੂੰ ਇੱਕ ਦੂਜੇ ਤੋਂ ਦੂਰ ਹੋਣਾ ਪੈ ਜਾਂਦਾ ਹੈ, ਜਦੋਂ ਕੋਈ ਤੀਜਾ ਬੰਦਾ ਐਂਟਰ ਹੁੰਦਾ ਹੈ। ਇਸ ਕਰਕੇ ਜਦੋਂ ਗੁਰੂ ਦੇ ਕੋਲ ਆ ਕੇ ਬੈਠਣਾ ਹੈ ਜਾਂ ਆਪਣੇ ਆਪ ਨਾਲ ਬਹਿਣਾ ਆ, ਤੇ ਤੀਜਾ ਨਹੀਂ ਵਿੱਚ ਆਉਣਾ ਚਾਹੀਦਾ। ਹੁਣ ਸਵਾਲ ਪੈਦਾ ਹੁੰਦਾ, ਤੀਜਾ ਕੌਣ ਹੈ ਜਿਹੜੇ ਬਾਬਤ ਤੁਸੀਂ ਬਾਰ-ਬਾਰ ਕਹਿ ਰਹੇ ਹੋ? ਤੀਜਾ ਹੈ ਸਾਡਾ ਸੈੱਲਫੋਨ। ਸੈੱਲਫੋਨ ਤੋਂ ਬਾਣੀ ਤਾਂ ਪੜ੍ਹੀ ਜਾ ਸਕਦੀ ਹੈ, ਪਰ ਸੈੱਲਫੋਨ ਦੇ ਨਾਲ ਮੈਂ ਆਪਣੇ ਸੋਸ਼ਲ ਮੀਡੀਆ ਤੇ ਮੈਂ ਆਪਣਾ WhatsApp, Facebook ਖੋਲ੍ਹ ਕੇ ਦੁਨੀਆ ਨੂੰ ਨਾ ਤੀਜੀ ਵਿੱਚ ਮੈਂ ਮਿਲਾ ਲਵਾਂ, ਕਿਉਂਕਿ ਮੈਨੂੰ ਮੇਰੇ ਕੋਲ ਇੰਨਾ ਸਮਾਂ ਨਹੀਂ ਹੈ। ਮੇਰੇ ਕੋਲ ਤਾਂ ਭਾਵ ਅਸੀਂ ਸਾਰੇ, ਮੈਂ ਤਾਂ ਅੱਗੇ ਗੁਰੂ ਸਾਹਿਬ ਨੇ ਜਿੰਨਾ ਕੁ ਸਮਾਂ ਮੈਨੂੰ ਦਿੱਤਾ ਆ, ਮੈਂ ਉਹ ਸਮਾਂ ਕੱਢ ਕੇ ਪਾਤਸ਼ਾਹ ਦੇ ਕੋਲ ਆ ਕੇ ਬਾਣੀ ਪੜ੍ਹਦਾ ਆ। ਜੇ ਕਿਤੇ ਉਹ ਸਮੇਂ ਦੇ ਅੰਦਰ ਵੀ ਮੈਂ ਬਾਪੂ ਦੇ ਨਾਲ ਆਪਣਾ ਕੋਈ ਦੁੱਖ ਸੁੱਖ ਸਾਂਝਾ ਹੀ ਨਾ ਕੀਤਾ, ਤੇ ਮੇਰਾ ਇੱਥੇ ਆਉਣ ਦਾ ਫਾਇਦਾ ਕੀ ਹੈ? ਹੁਣ ਧਿਆਨ ਮਾਰ ਕੇ ਦੇਖਿਓ ਆਪਣੇ ਵੱਲ, ਅਸੀਂ ਪੰਜਾਬ ਤੋਂ ਇੱਥੇ ਕਰਨ ਕੀ ਆਏ ਹਾਂ? ਬਸ ਇੰਨਾ ਕੁ ਪਤਾ ਲੱਗ ਗਿਆ ਨਾ, ਜ਼ਿੰਦਗੀ 'ਚ ਕਦੀ ਧੋਖਾ ਨਹੀਂ ਖਾਵਾਂਗੇ। ਜਿਹੜੀ ਸਾਡੀ ਬਹੁਤੀ ਨੌਜਵਾਨੀ ਵਿਗੜ ਚੁੱਕੀ ਆ ਨਾ, ਉਹਨਾਂ ਨੂੰ ਸਿਰਫ ਇੰਨਾ ਹੀ ਨਹੀਂ ਪਤਾ ਕਿ ਅਸੀਂ ਇੱਥੇ ਲੈਣ ਕੀ ਆਏ ਹਾਂ। ਤਾਂ ਹੀ ਤਾਂ ਅੱਜ ਅਸੀਂ ਕਈ ਨੌਜਵਾਨ ਆ ਜਿਹੜੇ ਭਟਕਣਾ ਦੇ ਵਿੱਚ ਪਏ ਹੋਏ ਨੇ। ਕਿਉਂ ਡਿਪਰੈਸ਼ਨ ਦੇ ਵਿੱਚ ਜਾ ਰਹੇ ਹਾਂ? ਕਿਉਂ ਐਂਜ਼ਾਈਟੀ ਆ ਰਹੀ ਹੈ ਸਾਨੂੰ? ਕਿਉਂ ਓਵਰ ਥਿੰਕਿੰਗ ਹੋ ਰਹੀ ਹੈ? ਉਹਦਾ ਕਾਰਨ ਇਹੋ ਹੀ ਹੈ ਕਿ ਸਾਨੂੰ ਆਪਣਾ ਮਕਸਦ ਨਹੀਂ ਪਤਾ ਲੱਗਣ ਦਿਆ, ਤੇ ਜਿਹਨੇ ਮਕਸਦ ਦੱਸਣਾ ਆ ਉਹਦੇ ਕੋਲ ਸਾਡੇ ਕੋਲ ਬਹਿਣ ਲਈ ਟਾਈਮ ਨਹੀਂ ਹੈਗਾ। ਜਿਹਨੇ ਮਕਸਦ ਸਮਝਾਉਣਾ ਹੈ ਸਾਨੂੰ, ਦੁਨੀਆ ਦਾ ਵੀ ਤੇ ਵਾਹਿਗੁਰੂ ਅਕਾਲ ਪੁਰਖ ਦਾ ਵੀ।
ਯਾਦ ਰੱਖਿਓ, ਸਭ ਤੋਂ ਔਖਾ ਆ, ਸਭ ਤੋਂ ਸੌਖਾ ਆ ਕਿਸੇ ਨੂੰ ਮਿਲਣਾ, ਤੇ ਸਭ ਤੋਂ ਔਖਾ ਆਪਣੇ ਆਪ ਨੂੰ ਮਿਲਣਾ ਆ। ਸਭ ਤੋਂ ਔਖਾ। ਪਰਿਵਾਰਕ ਸਵੇਰੇ ਦੋਵੇਂ ਪਤੀ ਪਤਨੀ ਕੰਮ ਤੇ ਜਾਂਦੇ ਹੋਣ ਨਾ, ਕਈ ਵਾਰੀ ਉਹਨਾਂ ਨੂੰ ਹਫ਼ਤੇ ਬਾਅਦ ਇੱਕ ਦੂਜੇ ਦੇ ਦਰਸ਼ਨ ਹੁੰਦੇ ਆ, ਕਿਉਂਕਿ ਕੰਮ 'ਚ ਇੰਨੇ ਬਿਜ਼ੀ ਹੈ। ਕਹਿੰਦੇ ਬਹੁਤ ਔਖਾ ਆ ਇੱਕ ਦੂਜੇ ਨੂੰ ਮਿਲਣਾ, ਕਿਉਂਕਿ ਟਾਈਮ ਇੱਕ ਦੂਜੇ ਲਈ ਕੱਢਣਾ ਆ। ਅੱਜ ਕਈ ਫੈਮਲੀਆਂ ਗੁਰੂ ਘਰ ਆਈਆਂ ਕਿਉਂਕਿ ਅੱਜ ਫੈਮਿਲੀ ਡੇ ਹੈ। ਕਹਿੰਦੇ ਸਾਨੂੰ ਉਹ ਡਿਸਾਈਡ ਕਰਨਾ ਪੈਣਾ, ਦਿਨ ਵੀ ਦੇਣਾ ਪੈਂਦਾ ਆ, ਡਿਕਲੇਅਰ ਕਰਨਾ ਪੈਂਦਾ ਕਿ ਅੱਜ ਫੈਮਿਲੀ ਦਾ ਡੇ ਹੈ ਬਈ, ਆਪਣੀ ਫੈਮਿਲੀ ਨਾਲ ਜੁੜ ਕੇ ਬੈਠੋ। ਤੇ ਮਾਲਕ ਤੇ ਸਾਨੂੰ ਰੋਜ਼ ਦਿੰਦਾ ਆ ਸਮਾਂ ਕਿ ਆਪਣੇ ਆਪ ਨਾਲ ਬੈਠੋ। ਇੱਕ ਫੈਮਿਲੀ ਹੈ ਦੁਨਿਆਵੀ, ਇੱਕ ਫੈਮਿਲੀ ਹੈ ਅੰਦਰੂਨੀ। ਆ ਸਾਡੀਆਂ ਅੱਖਾਂ, ਸਾਡੇ ਕੰਨ, ਇਹ ਸਾਡੀ ਫੈਮਿਲੀ ਦਾ ਹਿੱਸਾ ਆ। ਸਾਡੀ ਜ਼ੁਬਾਨ ਸਾਡੀ ਫੈਮਿਲੀ ਦਾ ਹਿੱਸਾ ਆ। ਤੇ ਮੈਂ ਇਸ ਫੈਮਿਲੀ ਨੂੰ ਮਿਲਦਾ ਹੀ ਨਹੀਂ ਆ, ਇਹਨੂੰ ਮਿਲ ਕੇ ਇਹਦਾ ਹਾਲ ਹੀ ਨਹੀਂ ਪੁੱਛਦਾ। ਕਦੇ ਸਵੇਰੇ ਉੱਠ ਕੇ ਕਿਹਾ ਹੋਵੇ, ਕੰਨ ਕਿਵੇਂ ਚੱਲਦੇ ਹੋ, ਠੀਕ ਹੋ, ਦਰੁਸਤ ਹੋ, ਅੱਖਾਂ ਠੀਕ ਹੋ, ਮੈਂ ਪਾਣੀ ਮਾਰਦਾ ਤੁਹਾਨੂੰ, ਤੁਹਾਡੀ ਕੇਅਰ ਕਰਦਾ ਆ, ਠੀਕ ਹੋ, ਐਪਰੀਸ਼ੀਏਟ ਕਰੋ, ਬਹੁਤ ਚੰਗੀਆਂ ਹੋ ਤੁਸੀਂ।